ਹਲਕਾ ਮਜੀਠਾ ਦੇ ਅਧੀਨ ਪੈਂਦੇ ਥਾਣਾ ਕਥੂ ਨੰਗਲ ਦੇ ਰੋਡ ਤੇ ਭਿਆਨਕ ਹਾਦਸਾ ਵਾਪਰਿਆ। ਦੋ ਮੋਟਰਸਾਈਕਲਾਂ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ। ਜਦੋਂ ਇਹ ਹਾਦਸਾ ਵਾਪਰਿਆ, ਉਸ ਵੇਲੇ ਕੋਲ ਦੀ ਇੱਕ ਟਰੈਕਟਰ ਟਰਾਲੀ ਲੰਘ ਰਿਹਾ ਸੀ। ਇਹ ਟਰਾਲੀ ਰੇਤ ਦੇ ਨਾਲ ਭਰੀ ਹੋਈ ਸੀ। ਟਰਾਲੀ ਦੇ ਹੇਠਾਂ ਆਉਣ ਕਾਰਨ ਇੱਕ ਔਰਤ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਔਰਤ ਮੋਟਰਸਾਈਕਲ ਤੇ ਸਵਾਰ ਸੀ, ਉਹ ਡਿੱਗ ਕੇ ਟਰਾਲੀ ਦੇ ਟਾਇਰ ਹੇਠਾਂ ਆ ਗਈ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ। ਇਸ ਔਰਤ ਦੀ ਪਹਿਚਾਣ ਰਾਜਵਿੰਦਰ ਕੌਰ ਵਜੋਂ ਹੋਈ ਹੈ, ਜੋ ਕਿ ਪਿੰਡ ਮੱਲੀਆਂ ਪੱਕੀਆਂ ਦੀ ਰਹਿਣ ਵਾਲੀ ਹੈ। ਇਹ ਪਿੰਡ ਗੁਰਦਾਸਪੁਰ ਵਿੱਚ ਪੈਂਦਾ ਹੈ। ਪੁਲਿਸ ਮੌਕੇ ਤੇ ਪਹੁੰਚ ਗਈ ਹੈ। ਪੁਲਿਸ ਨੇ ਮ੍ਰਿਤਕ ਦੇਹ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ ਤੇ ਡੈੱਡ ਹਾਊਸ ਭੇਜ ਦਿੱਤਾ ਹੈ। ਇਸ ਹਾਦਸੇ ਦੇ ਵਿੱਚ ਦੋ ਵਿਅਕਤੀ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਕਿ ਉਹ ਜੇਰੇ ਇਲਾਜ ਨੇ। ਮ੍ਰਿਤਕਾ ਦਾ ਪਰਿਵਾਰ ਵੀ ਮੌਕੇ ਤੇ ਪਹੁੰਚ ਗਿਆ ਹੈ। ਫਿਲਹਾਲ ਪੋਸਟਮਾਰਟਮ ਮਗਰੋਂ ਡੈੱਡ ਬਾਡੀ ਪਰਿਵਾਰ ਨੂੰ ਸੌਂਪ ਦਿੱਤੀ ਜਾਵੇਗੀ। ਇਸ ਸੰਬੰਧ ਵਿੱਚ ਮ੍ਰਿਤਕਾ ਦੇ ਭਰਾ ਅਤੇ ਥਾਣਾ ਕਥੂ ਨੰਗਲ ਦੇ ਇੰਚਾਰਜ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਇਹ ਐਕਸੀਡੈਂਟ ਹੋਇਆ, ਕੀ ਮਾਮਲਾ ਸਰ?
ਇਹ ਮੇਰੀ ਭੈਣ ਆ ਰਾਜਵਿੰਦਰ ਕੌਰ ਤੇ ਪ੍ਰਾਹੁਣਾ ਬਾਬਾ ਸਿੰਘ ਜੀ। ਇਹ ਆਪਣੇ ਕੋਟਲਾ ਪ- ਮੱਕ- ਪੱਕਿਆ- ਪੱਕੀਆਂ ਤੋਂ ਦਵਾਈ ਲੈਣ ਜਾ ਰਹੇ ਸੀ ਬੱਲੇ, ਤੇ ਜਦੋਂ ਇਹ ਕਥੂ ਨੰਗਲ ਅੱਗੇ ਆਏ ਆ, ਇੱਥੇ ਆਣ ਕੇ ਇਹਨਾਂ ਦੀ ਨਾ ਟਰਾਲੀ ਕ੍ਰਾਸ ਕਰਦਿਆਂ ਲੱਗਿਆ ਤੇ ਮੋਟਰਸਾਈਕਲ ਦੀ ਟੱਕਰ ਵੱਜੀ ਹੈ ਤੇ ਸਾਡੀ ਭੈਣ ਜਿਹੜੀ ਹੈ ਟਰਾਲੀ ਦੇ ਥੱਲੇ ਡਿੱਗ ਪਈ, ਟਰ- ਟਰਾਲੀ ਸਾਈਡ ਤੇ।
ਕੀ ਨਾਮ ਆ ਤੁਹਾਡੀ ਭੈਣ ਦਾ?
ਰਾਜਵਿੰਦਰ ਕੌਰ।
ਤੇ ਕਿੱਥੇ ਜਾ ਰਹੀ ਸੀ, ਕਿੱਥੋਂ ਆ ਰਹੀ ਸੀ?
ਇਹ ਕੋਟਲਾ ਪੱਕੀਆਂ ਤੋਂ ਦਵਾਈ ਲੈਣ ਆਉਣ ਡਏ ਸੀ ਬੱਲੇ, ਤੇ ਦਵਾਈ ਲੈਣ ਗਏ ਤੇ ਰਾਹ ਦੇ ਕਥੂ ਨੰਗਲ ਲੱਗੇ ਪੁਲ ਬਿਲਕੁਲ ਬਰਾਬਰ ਦੇ ਉੱਥੇ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਕੀ ਉਮਰ ਹੋਏਗੀ?
ਉਮਰ ਇਹਨਾਂ ਦੀ ਹੋਣੀ ਹੈ ਜੀ ਛਿਆਲੀ ਸਾਲ।
ਕਿੰਨੇ ਲੋਕ ਜ਼ਖਮੀ ਹੋਏ ਨੇ ਐਕਸੀਡੈਂਟ ਵਿੱਚ?
ਇਹਦੇ ਵਿੱਚ ਚਾਰ ਜਾਣੇ ਹੋਏ ਜੀ। ਇੱਕ ਤੇ ਸਾਡੀ ਭੈਣ ਜਿਹਦੀ ਡੈਥ ਹੋ ਗਈ ਆ, ਇੱਕ ਸਾਡਾ ਭਾਈ ਆ ਬਾਬਾ ਸਿੰਘ ਜੀ, ਉਹਨਾਂ ਦੀ ਉਹਦਾ ਜ਼ਖਮੀ ਆ, ਤੇ ਨਾਲ ਜਿਹੜੇ ਮੋਟਰਸਾਈਕਲ ਦੂਜੇ ਵੱਜੇ ਦੋ ਉਹ ਬੰਦੇ ਆ, ਉਹ ਵੀ ਜ਼ਖਮੀ ਹੋਏ ਆ।
ਪਤਾ ਲੱਗਾ ਜੀ ਦੂਜੇ ਲੋਕ ਕਿੱਥੋਂ ਦੇ ਰਹਿਣ ਵਾਲੇ?
ਤੇ ਉਹਨਾਂ ਦਾ ਇਹ ਪਤਾ ਲੱਗਾ ਉੱਦਾਂ ਇਹ ਆ ਵੀ ਉਹ ਵੀ ਅ- ਦੇ ਆਪਣੇ ਗੁਰੂ ਨਾਨਕ ਹਸਪੀਟਲ ਤੇ ਇਹਨਾਂ ਨੂੰ ਲੈ ਗਏ ਆ, ਐਂਬੂਲੈਂਸ ਪਾ ਕੇ ਫਸਟ ਏਡ ਦੇ ਕੇ ਉੱਥੇ ਦੇਤਾ, ਰੈ- ਹੁਣ ਦਾਖਲ ਕਰਾਏ ਆ, ਉੱਥੇ ਚੱਲਣ ਡਿਆ ਉਹਨਾਂ ਦਾ ਇਲਾਜ।
ਤੇ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਮੰਗ ਇਹ ਕਰਨੀ ਆ ਵੀ ਆਹ ਜਿਹੜਾ ਓਵਰਲੋਡ ਟਰੈਕਟਰ ਜਿਹੜੇ ਚੱਲਦੇ ਆ, ਵੀ ਟਰੈਕਟਰ ਦੀ ਹਾਲਤ ਵੇਖੋ, ਉਹਦਾ ਨਾ ਕੋਈ ਟਾਇਰ ਦੀ ਗੁੱਟੀ ਨਾ ਕੁਛ, ਟਰੈਕਟਰ ਦੀ ਬ੍ਰੇਕ ਹੀ ਨਹੀਂ ਲੱਗੀ। ਮੰਗ ਇਹ ਕਰਨ ਵੀ ਓਵਰਲੋਡ ਗੌਰਮੈਂਟ ਨੂੰ ਚਾਹੀਦਾ ਜਿਹੜਾ ਓਵਰਲੋਡ ਚੱਲਦੇ ਆ ਇਹਨਾਂ ਤੇ ਕੰਟਰੋਲ ਕੀਤਾ ਜਾਵੇ, ਇਹਨਾਂ ਨੂੰ ਖਿੱਚਿਆ ਜਾਵੇ, ਨੱਥ ਪਾਈ ਜਾਵੇ ਤੇ ਸਾਡਾ ਜੋ ਬਣਦਾ ਹੱਕ ਦੇ ਮਿਲਣਾ ਚਾਹੀਦਾ ਸਾਡੀ ਭੈਣ ਨੂੰ। ਗਰੀਬ ਅੱਗੇ ਪਹਿਲਾਂ ਬਹੁਤ ਮਾੜੇ ਘਰ, ਬ- ਮਸਾਂ ਹੀ ਉਹਦਾ ਆਪਣਾ ਟਾਈਮ ਪਾਸ ਕਰਨ ਦੇ ਆ। ਇਹ ਕਰਕੇ ਕੋਈ ਨਾ ਕੋਈ ਗੌਰਮੈਂਟ ਨੂੰ ਕਰਨਾ ਚਾਹੀਦੀ ਕਾਰਵਾਈ।
ਹਾਂਜੀ ਸਾਹਿਬ, ਜੋ ਐਕਸੀਡੈਂਟ ਹੋਇਆ ਉਸ ਸੰਬੰਧੀ ਜਾਣਕਾਰੀ ਦੇ ਦਿਓ ਜੀ।
ਅ, ਅੱਜ ਸਵੇਰੇ ਤਕਰੀਬਨ ਪੌਣੇ ਕੁ ਸੱਤ ਵਜੇ ਦਾ ਟਾਈਮ ਸੀ, ਜੋ ਸਾਡੇ ਏਐਸਆਈ ਸੋਹਣ ਸਿੰਘ ਥਾਣਾ ਹਾਜ਼ਰ ਸੀ, ਜਿਨ੍ਹਾਂ ਨੂੰ ਇੱਕ ਇਤਲਾਹ ਮਿਲੀ ਕਿ ਕੱਥੂ ਨੰਗਲ ਅੱਡੇ ਦੇ ਵਿੱਚ ਕੋਈ ਐਕਸੀਡੈਂਟ ਹੋਇਆ ਵਾ। ਜਦੋਂ ਮੌਕੇ 'ਤੇ ਜਾ ਕੇ ਦੇਖਿਆ ਤਾਂ ਜ- ਇੱਕ ਲੇਡੀ ਸੀ ਜਿਹਦੀ ਇੱਕ ਟਰਾਲੀ ਥੱਲੇ ਆਉਣ ਕਰਕੇ ਡੈਥ ਹੋ ਚੁੱਕੀ ਸੀ ਤੇ ਜਿਹੜੇ ਜੈਂਟ ਸੀ ਉਹ ਕਾਫੀ ਗੰਭੀਰ ਹਾਲਤ ਵਿੱਚ ਜ਼ਖਮੀ ਸੀ।
ਜੀ, ਕੀ ਮੁੱਢਲੀ ਜਾਂਚ ਕੀ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਨੇ?
ਅ, ਜਿਹੜੀ ਰਾਜਵਿੰਦਰ ਅ, ਜਿਹੜੀ ਰਾਜਵਿੰਦਰ ਕੌਰ ਆ, ਜ- ਅ, ਜਿਹੜੀ ਮਰਨ ਵਾਲੀ ਲੇਡੀ ਉਹਦਾ ਨਾਮ ਰਾਜਵਿੰਦਰ ਕੌਰ ਹੈ ਤੇ ਵਾਈਫ ਆਫ ਬਾਬਾ ਸਿੰਘ ਜੋ ਗੰਭੀਰ ਹਾਲਤ ਵਿੱਚ ਜ਼ਖਮੀ ਸੀ। ਇਹ ਦੋਵੇਂ ਹਸਬੈਂਡ ਵਾਈਫ ਸੀਗੇ।
ਜੀ, ਪਰ ਸਾਹਿਬ ਸੁਣਨ ਚ ਆਇਆ ਕਿ ਉੱਥੇ ਮੋਟਰਸਾਈਕਲਾਂ ਦੀ ਕੋਈ ਟੱਕਰ ਹੋਈ ਆ, ਜਿਹਦੇ ਚ ਤਿੰਨ ਜ਼ਖਮੀ ਹੋਏ, ਇੱਕ ਦੀ ਮੌਤ ਹੋਈ ਆ।
ਇਸ ਦੇ ਬਾਰੇ ਪੜਤਾਲ ਚੱਲ ਰਹੀ ਹੈ ਤੇ ਜੋ ਤੱਥ ਸਾਹਮਣੇ ਆਉਣਗੇ ਉਹ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।